Wattan Di Mitti NEWS CHANNEL ਵੱਲੋਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਆ ਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ। ਤੁਹਾਨੂੰ ਵਿਖਾਉਂਦੇ ਹਾਂ ਨੁਹਾਰ, ਜੋ ਖੰਡਰ ਦਾ ਰੂਪ ਧਾਰਨ ਕਰ ਚੁੱਕਾ ਹੈ ਫਤਿਹਗੜ੍ਹ ਚੂੜੀਆਂ ਦਾ ਬੱਸ ਸਟੈਂਡ। ਜਦੋਂ ਇਸ ਬੱਸ ਸਟੈਂਡ ਦਾ ਵਤਨ ਦੀ ਮਿੱਟੀ ਵੱਲੋਂ ਦੌਰਾ ਕੀਤਾ ਗਿਆ ਤਾਂ ਵੇਖਿਆ ਕਿ ਬੱਸ ਸਟੈਂਡ ਦੇ ਜਿੱਥੇ ਟੈਕਸੀ ਸਟੈਂਡ ਹੈ, ਉੱਥੇ ਸੀਵਰੇਜ ਬੰਦ ਹੋ ਚੁੱਕਾ ਹੈ। ਸਵਾਰੀਆਂ ਨੂੰ ਮਜਬੂਰਨ ਇਹ ਬਦਬੂ ਲੈਣੀ ਹੀ ਪੈਂਦੀ ਹੈ, ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਟੈਕਸੀ ਸਟੈਂਡ ਵਾਲੇ ਆਪਣੀਆਂ ਗੱਡੀਆਂ ਬਦਬੂ ਵਿੱਚ ਹੀ ਖੜ੍ਹੀਆਂ ਕਰ ਛੱਡਦੇ ਹਨ ਅਤੇ ਆਪ ਹੀ ਸਾਰੀ ਦਿਹਾੜੀ ਬਦਬੂ ਦਾ ਨਜ਼ਾਰਾ ਲੈਂਦੇ ਰਹਿੰਦੇ ਹਨ। ਜਦੋਂ ਇਹਨਾਂ ਨਾਲ ਸੀਵਰੇਜ ਬੰਦ ਸੰਬੰਧੀ ਗੱਲ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਅਸੀਂ ਕਈ ਵਾਰ ਇਸ ਸੰਬੰਧੀ ਕਹਿ ਚੁੱਕੇ ਹਾਂ, ਪਰ ਕੋਈ ਸੁਣਦਾ ਹੀ ਨਹੀਂ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਬਾਥਰੂਮ ਜਿਹੜੇ ਪਹਿਲਾਂ ਵਾਲੇ ਸਨ, ਖੰਡਰ ਬਣ ਚੁੱਕੇ ਹਨ। ਲੋਕਾਂ ਨੇ ਕਿਹਾ ਕਿ ਇਸ ਬੱਸ ਸਟੈਂਡ ਦਾ ਕੋਈ ਵਾਲੀ ਵਾਰਸ ਨਹੀਂ। ਕਿਸੇ ਨੇ ਵੀ ਇਸ ਬੱਸ ਸਟੈਂਡ ਵੱਲ ਝਾਤ ਨਹੀਂ ਮਾਰੀ। ਸਭ ਤੋਂ ਪਹਿਲਾਂ ਫਰਜ਼ ਬਣਦਾ ਹੈ ਵਿਧਾਇਕ ਦਾ ਤੇ ਦੂਸਰਾ ਫਰਜ਼ ਬਣਦਾ ਹੈ ਪ੍ਰਧਾਨ ਦਾ। ਪਰ ਦੋਵਾਂ ਵਿੱਚੋਂ ਕੋਈ ਵੀ ਨਹੀਂ ਲੈ ਰਿਹਾ ਇਸ ਦੀ ਸਾਰ। ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਬੱਸ ਸਟੈਂਡ ਦੀ ਸਾਰ ਲਈ ਜਾਵੇ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਫਤਿਹਗੜ੍ਹ ਚੂੜੀਆਂ।